ajnala ਸ਼ਹਿਰ ਦੇ ਵਿਕਾਸ ਦਾ ਇੱਕ ਬਹੁਤ ਵੱਡਾ ਹਿੱਸਾ ਹੈ। ਸਾਨੂੰ ਸਰਕਾਰ ਨੇ ਮਤਲਬ ਜਿਹੜਾ ਹੈ ਲਾਈਟਾਂ ਦੇ ਵਾਸਤੇ ਪੂਰੇ ਸ਼ਹਿਰ ਦੇ ਵਿੱਚ ਲਾਈਟਾਂ ਲਾਉਣ ਵਾਸਤੇ ਜਿਹੜਾ ਉਹ ਬਾਨਵੇਂ ਲੱਖ ਬਹੱਤਰ ਹਜ਼ਾਰ ਰੁਪਈਆ ਜਿਹੜਾ ਉਹ ਦੇ ਦਿੱਤਾ। ਔਰ ਜਿਹੜਾ ਅਸੀਂ ਕੈਮਰੇ ਲਾਉਣਾ ਚਾਹੁੰਦੇ ਸੀ, ਸਾਡੀ ਯੋਜਨਾ ਸੀਗੀ, ਆਪਾਂ ਜਿਹੜਾ ਅਨਾਉਂਸ ਕੀਤਾ ਸੀ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ, ਉਹਦਾ ਪ੍ਰੋਜੈਕਟ ਬਣਾ ਕੇ ਉਹਦਾ ਐਸਟੀਮੇਟ ਵਗੈਰਾ ਸਾਰਾ ਕੁਝ ਭੇਜਿਆ ਸੀਗਾ। ਉਹ ਵੀ ਸਰਕਾਰ ਨੇ ਸਾਨੂੰ ਮਤਲਬ ਜਿਹੜਾ ਅਠਾਹਠ ਲੱਖ ਬਾਈ ਹਜ਼ਾਰ ਰੁਪਈਆ ਜਿਹੜਾ ਉਹ ਭੇਜਤਾ। ਔਰ ਇਹ ਇੱਕ ਸੌ ਤੇ ਤੀਹ ਕੈਮਰੇ ਲੱਗਣਗੇ ਪੂਰੇ ਸ਼ਹਿਰ ਦੇ ਵਿੱਚ, ਔਰ ਲਾਈਟਾਂ ਜਿਹੜੀਆਂ ਉਹ ਦੋ ਸੌ ਲਾਈਟ ਲੱਗੂਗੀ। ਔਰ ਸਾਡੀ ਕੋਸ਼ਿਸ਼ ਹੈ ਕਿ ਜੇ ਸਾਨੂੰ ਕੋਈ ਟੈਕਨੀਕਲ ਪ੍ਰੋਬਲਮ ਨਾ ਆਈ, ਜਿਹੜੀਆਂ ਮੇਨ ਰੋਡ ਨੇ ਸ਼ਹਿਰ ਦੀਆਂ, ਜਿਹੜੀ ਡੇਰਾ ਬਾਬਾ ਨਾਨਕ ਰੋਡ ਹੈ, amritsar ਰੋਡ ਜਿਹਨੂੰ ਕਹਿੰਦੇ ਆ, ਬੱਸ ਸਟੈਂਡ ਦੇ ਪਿੱਛੋਂ ਉਹਦੇ 'ਚ ਡਿਵਾਈਡਰ ਪਾ ਕੇ ਜਿਹੜਾ ਤੇ ਤੁਸੀਂ ਦੇ ਪੁਲ ਤੱਕ ਡਿਵਾਈਡਰ ਪਾ ਕੇ ਉਹਦੇ ਸੈਂਟਰ ਪੁਆਇੰਟ 'ਚ ਲਾਈਟਾਂ ਜਿਹੜੀਆਂ ਅਸੀਂ ਲਾਵਾਂਗੇ। ਇਸੇ ਤਰ੍ਹਾਂ ਅਸੀਂ ਚੋਗਾਵਾਂ ਫਤਿਹਗੜ੍ਹ ਚੂੜੀਆਂ ਰੋਡ ਜਿਹੜੀ ਆ ਮੰਡੀ ਤੋਂ ਸ਼ੁਰੂ ਕਰਾਂਗੇ ਤੇ ਬਿਜਲੀ ਘਰ ਤੱਕ ਜਿਹੜਾ ਇਹ ਪਾਸੇ ਵੀ ਡਿਵਾਈਡਰ ਪਾ ਕੇ ਅਸੀਂ ਮਤਲਬ ਜਿਹੜੀਆਂ ਲਾਈਟਾਂ ਨਵੇਂ ਨਵੇਂ ਡਿਜ਼ਾਈਨ ਦੀਆਂ ਲਾਈਟਾਂ ਜਿਹੜੀਆਂ ਬਹੁਤ ਸੋਹਣੀਆਂ ਲਾਈਟਾਂ ਲਾਵਾਂਗੇ, ਜਿਹਦੇ ਨਾਲ ਸਾਡਾ ਸ਼ਹਿਰ ਜਿਹੜਾ ਬਿਊਟੀਫੁਲ ਲੱਗੇ, ਸ਼ਹਿਰ ਜਿਹੜਾ ਉਹ ਖੂਬਸੂਰਤ ਲੱਗੇ। ਇਹ ਮੈਂ ਤੁਹਾਨੂੰ ਜਾਣਕਾਰੀ ਦੇਣੀ ਸੀਗੀ ਕਿ ਇਹ ਜਿਹੜੀ ਸਾਡੀ ਮੰਗ ਹੈ, ਕਿਉਂਕਿ ਲਾਈਟਾਂ ਦਾ ਵੀ ਸ਼ਹਿਰ 'ਤੇ ਬੜਾ ਬੁਰਾ ਹਾਲ ਸੀਗਾ। ਅਸੀਂ ਆਲਰੇਡੀ ਮਤਲਬ ਜਿਹੜੀਆਂ ਸ਼ਹਿਰ ਦੇ ਵਿੱਚ ਗਲੀਆਂ, ਨਾਲੀਆਂ, ਸੜਕਾਂ ਉਹ ਬਣਾ ਰਹੇ ਹਾਂ। ਅਸੀਂ ਅ, ਜਲਦੀ ਬਾਈਪਾਸ ਜਿਹੜੀ ਆ ਫਤਿਹਗੜ੍ਹ ਚੂੜੀਆਂ ਰੋਡ ਤੇ ajnala ਰੋਡ ਨੂੰ ਜੋੜਦੀ ਆ, ਇਹਨੂੰ ਵੀ ਬਣਾ ਰਹੇ। ਅਸੀਂ ਜਿਹੜੀ ਚੋਗਾਵਾਂ ਰੋਡ ਨੂੰ ਤੋਂ ਡੇਰਾ ਬਾਬਾ ਨਾਨਕ ਨੂੰ ਜੋੜਦੀ ਆ, ਉਸ ਬਾਈਪਾਸ ਦੇ ਹਿੱਸੇ ਨੂੰ ਜਿਹੜਾ ਦੁਬਾਰਾ ਬਣਾ ਰਹੇ, ਬਹੁਤ ਵਧੀਆ ਕਰਕੇ ਬਣਾ ਰਹੇ। ਔਰ ਸਾਡੇ ਮਤਲਬ ਜਿਹੜਾ ਸਕੂਲਾਂ ਨੂੰ, ajnala ਸ਼ਹਿਰ ਦੇ ਸਕੂਲਾਂ ਨੂੰ ਜਿਹੜਾ ਮੇਨ ਸਕੂਲ ਜਿਹੜਾ ਸਾਡਾ, ਉਹਦੇ ਵੀ ਸਾਨੂੰ ਪੈਸੇ ਜਿਹੜੇ ਆ ਉਹ ਮਤਲਬ ਜਿਹੜਾ ਬੁਆਏ ਸਕੂਲ ਆ ਉਹਨੂੰ ਛੱਬੀ ਲੱਖ ਛਿਆਨਵੇਂ ਹਜ਼ਾਰ ਰੁਪਈਆ ਜਿਹੜਾ ਮਿਲਿਆ, ਔਰ ਜਿਹੜਾ ਗਰਲ ਸਕੂਲ ਆ ਉਹਨੂੰ ਇਕਵੰਜਾ ਲੱਖ ਰੁਪਈਆ ਤੇ ਛੇ ਹਜ਼ਾਰ ਰੁਪਏ ਜਿਹੜੇ ਆ ਉਹ ਸਰਕਾਰ ਨੇ ਕੀਤੇ, ਜਿਨ੍ਹਾਂ ਨਾਲ ਅਸੀਂ ਸਕੂਲਾਂ ਦੀ ਕਾਇਆ ਕਲਪ ਜਿਹੜੀ ਉਹ ਕਰਾਂਗੇ ਦੋਵਾਂ ਸਕੂਲਾਂ ਨੂੰ, ਕਿਉਂਕਿ ਸਾਡੇ ਮੇਨ ਸਕੂਲ ਨੇ। ਇਹ ਤੋਂ ਇਲਾਵਾ ਛੋਟੇ ਸਕੂਲਾਂ ਨੂੰ ਵੀ ਗ੍ਰਾਂਟ ਆਈ ਹੈ। ਸਾਡੇ ਟੋਟਲ ਮਤਲਬ ਸਤਾਈ ਕਰੋੜ ਪਚਾਸੀ ਲੱਖ ਰੁਪਈਆ ਮੁੱਖ ਮੰਤਰੀ ਸਾਹਿਬ ਨੇ ਅਜਨਾਲੇ ਦੇ ਸਕੂਲਾਂ ਲਈ ਦਿੱਤਾ ਸੀਗਾ।
ਤੇ ਉਹਦੀ ਪਹਿਲੀ ਕਿਸ਼ਤ ਜਿਹੜੀ ਆ ਸੱਤ ਕਰੋੜ ਅਠਾਰਾਂ ਲੱਖ ਰੁਪਈਆ ਰਿਲੀਜ਼ ਹੋ ਗਈ ਸਾਡੇ ਸਾਰੇ ਸਕੂਲਾਂ ਨੂੰ। ਉਹਦੇ ਚ ਅਜਨਾਲੇ ਸ਼ਹਿਰ ਦੇ ਸਕੂਲਾਂ ਨੂੰ ਵੀ ਪੈਸੇ ਆ ਗਏ ਸਾਰਿਆਂ ਨੂੰ, ਜਿੱਥੇ ਕਿਤੇ ਕੋਈ ਚਾਰ ਦੀਵਾਰੀ ਹੋਣ ਵਾਲੀ ਆ, ਜਿੱਥੇ ਕਿਤੇ ਕੋਈ ਬਿਲਡਿੰਗ ਬਣਨ ਵਾਲੀ, ਕਮਰੇ ਬਣਨ ਵਾਲੇ ਆ, ਕੋਈ ਫਰਨੀਚਰ ਆਉਣ ਵਾਲਾ, ਕੰਪਿਊਟਰ ਆਉਣ ਵਾਲੇ, ਹਰ ਕਿਸਮ ਦਾ ਜੋ ਜਿਸ ਚੀਜ਼ ਲਈ ਵੀ ਪੈਸਾ ਚਾਹੀਦਾ, ਉਹ ਅਸੀਂ ਜਿੱਦਾਂ ਬਣਾ ਕੇ ਭੇਜਿਆ ਐਸਟੀਮੇਟ, ਉਹਦਾ ਸਾਨੂੰ ਜਿਹੜਾ ਮਿਲ ਗਿਆ। ਸੋ ਮੈਂ ਸ਼ਹਿਰ ਵਾਸੀਆਂ ਨੂੰ ਤੁਹਾਡੇ ਥਰੂ ਇਹ ਗੱਲ ਕਹਿਣੀ ਚਾਹੁੰਦਾ ਕਿ ਚੋਣਾਂ ਤੋਂ ਪਹਿਲਾਂ ਜੋ ਵਾਅਦੇ ਕੀਤੇ ਸੀ ਅਜਨਾਲੇ ਦੇ ਲੋਕਾਂ ਨਾਲ, ਜੋ ਮੈਂ ਕਿਹਾ ਸੀਗਾ ਅਜਨਾਲੇ ਨੂੰ ਬਦਲ ਦਿਆਂਗੇ, ਅਸੀਂ ਉਸ ਦਿਸ਼ਾ 'ਚ ਤੇ ਜਲਦੀ ਜਿਹੜਾ ajnala ਸ਼ਹਿਰ ਹੈ ਉਹ ਇੱਕ ਬਿਊਟੀਫੁਲ ਖੂਬਸੂਰਤ ਸ਼ਹਿਰ ਜਿਹੜਾ ਲੱਗੂਗਾ ਔਰ ਅਜਨਾਲੇ ਦੇ ਲੋਕ ਮਾਣ ਮਹਿਸੂਸ ਕਰਨਗੇ ਕਿ ਉਹਨਾਂ ਨੇ ਵੋਟ ਪਾ ਕੇ ਆਮ ਆਦਮੀ ਪਾਰਟੀ ਨੂੰ, ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਬਣਾ ਕੇ ਜਾਂ ਆਪਣੇ ਹਲਕੇ ਦੇ ਐਮਐਲਏ ਮੈਨੂੰ ਵੋਟਾਂ ਪਾ ਕੇ ਕੋਈ ਗਲਤੀ ਨਹੀਂ ਕੀਤੀ, ਕਿਉਂਕਿ ਅਸੀਂ ਕੰਮ ਵਾਲੇ ਬੰਦੇ ਹਾਂ। ਅਗਲੇ ਹਫਤੇ ਹੀ ਆਪਾਂ ਬਿਜਲੀ ਬੋਰਡ ਜਿਹੜਾ ਮੈਂ ਤੁਹਾਨੂੰ ਦੋ ਵੀਕਾਂ ਪਹਿਲਾਂ ਦੱਸ ਕੇ ਗਿਆ ਸੀਗਾ, ਉਹਦਾ ਨੀਂਹ ਪੱਥਰ ਰੱਖਦੇ। ਸੱਠ ਅਠਾਹਠ ਚ ਬਣਿਆ ਸੀਗਾ, ਉੱਨੀ ਸੌ ਅਠਾਹਠ ਦਾ ਬਣਿਆ ਬਿਜਲੀ ਘਰ ਜਿਹੜਾ ਪਚਵੰਜਾ ਸਾਲਾਂ ਬਾਅਦ ਦੋ ਸੌ ਵੀਹ ਕੇਵੀ ਦਾ ਕਰਾਇਆ, ਪੈਂਤੀ ਕਰੋੜ ਰੁਪਈਆ ਉਹਦਾ ਜਾਰੀ ਹੋ ਗਿਆ, ਉਹਦਾ ਨੀਂਹ ਪੱਥਰ ਰੱਖਣਾ ਆਪਾਂ। ਔਰ ਪੱਚੀ ਕਰੋੜ ਰੁਪਈਆ ਸਾਰੇ ਸ਼ਹਿਰ ਦੇ ਪੋਲ ਉੱਚੇ ਕਰਨ ਲਈ ਤੇ ਕੇਬਲ ਪਾਉਣ ਲਈ ਜਿਹੜਾ ਤਾਰਾਂ ਦਾ ਕਰ ਦੇਣਾ ਸਿਸਟਮ, ਕਿ ਸਾਡੇ ਸ਼ਹਿਰ ਵਾਸੀਆਂ ਨੂੰ, ajnala ਨਿਵਾਸੀਆਂ ਨੂੰ ਬਿਜਲੀ ਦੀ ਸਪਲਾਈ ਦੀ ਕੋਈ ਪ੍ਰੋਬਲਮ ਨਾ ਹੋਵੇ। ਇਸ ਕਰਕੇ ajnala ਸ਼ਹਿਰ ਹਰ ਪਾਸਿਓਂ ਜਿਹੜਾ ਉਹ ਤਰੱਕੀ ਕਰ ਰਿਹਾ। ਹੁਣੇ ਹੀ ਆਪਾਂ ਦੋ ਤਿੰਨ ਦਿਨ ਦੇ ਵਿੱਚ ਹੀ, ਐਸੇ ਵੀਕ ਦੇ ਵਿੱਚ, ਅਗਲੇ 'ਚ ਜਿਹੜਾ ਤੁਹਾਡਾ ਤੁਸੀਂ ਮੇਨ ਸੱਕੀ ਨਾਲਾ ਜਿਹੜਾ ਉਹਦੀ ਸਫਾਈ ਲਈ ਇੱਕ ਜਿਹੜੀਆਂ ਗੱਡੀਆਂ ਲੱਗਣੀਆਂ, ਉਹਦੀ ਸਫਾਈ ਵਾਸਤੇ ਮਸ਼ੀਨਰੀ ਆਊਗੀ, ਤੁਸੀਂ ਦੇਖਿਓ ਕੀ ਬਣਦਾ। ਮਤਲਬ ਕਿਸੇ ਵੀ ਪੱਖੋਂ ਜਦੋਂ ਕੋਈ ਬੰਦਾ ਅਜਨਾਲੇ ਚ ਆਵੇ, ਉਹਨੂੰ ਲੱਗੇ ਕਿ ਵਾਕਿਆ ਹੀ ajnala ਸ਼ਹਿਰ। ਮੇਰੀ ਕੋਸ਼ਿਸ਼ ਹੈ ਕਿ ਅਜਨਾਲੇ ਨੂੰ ਪੰਜਾਬ ਦਾ ਨੰਬਰ ਇੱਕ ਹਲਕਾ ਬਣਾਉਣਾ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖੇ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿੱਦਾਂ ajnala ਨਿਵਾਸੀਆਂ ਦਾ ਪਿਆਰ ਕਰਦੇ ਆ, ਇਹ ਜਿੰਨੇ ਪੈਸੇ ਸਰ ਮਿਲਦੇ ਆ, ਇਹ ਹੁਣ ਵੀ ਜਿਹੜੇ ਮਤਲਬ ਪੈਸੇ ਆਏ ਆ, ਇਹ ਹੁਣ ਵੀ ਕੈਮਰਿਆਂ ਲਈ ਜਿਹੜੇ ਤੇ ਲਾਈਟਾਂ ਲਈ ਜਿਹੜੇ ਪੈਸੇ ਆਏ ਆ, ਇਹ ਸਰ ਮੁੱਖ ਮੰਤਰੀ ਸਾਹਿਬ ਨੇ ਦਿੱਤੇ ਆ। ਸਕੂਲਾਂ ਲਈ ਪੈਸੇ ਆਏ ਆ, ਮੁੱਖ ਮੰਤਰੀ ਸਾਹਿਬ ਨੇ ਦਿੱਤੇ ਆ। ਉਹ ਹਮੇਸ਼ਾ ਕਹਿੰਦੇ ਆ ਕਿ ਧਾਲੀਵਾਲ ਸਾਹਿਬ ਤੁਹਾਡਾ ਹਲਕਾ ਬੜਾ ਪਛੜਿਆ, ਬਾਰਡਰ ਦਾ ਏਰੀਆ, ਜੋ ਤੁਸੀਂ ਮੰਗੋਗੇ ਉਹ ਹੀ ਤੁਹਾਨੂੰ ਮਤਲਬ ਆਪਾਂ ਦਿਆਂਗੇ, ਉਹ ਦੇ ਰਹੇ ਆ।